ਅੱਜ ਕੱਲ੍ਹ ਘਰ ਇਕੱਲਾ ਛੱਡ ਕੇ ਜਾਣ ਦਾ ਵੀ ਸਮਾਂ ਨਹੀਂ ਰਿਹਾ, ਕਿਉਂਕਿ ਹਰ ਵੇਲੇ ਕਿਸੇ ਨਾ ਕਿਸੇ ਦੀ ਨਜ਼ਰ ਤੁਹਾਡੀ ਗਤੀਵਿਧੀਆਂ ਤੇ ਰਹਿੰਦੀ ਹੈ। ਹੁਣ ਇਸ ਖਬਰ ਨੂੰ ਹੀ ਦੇਖ ਲਵੋ। ਬੱਸੀ ਪਠਾਣਾ ਮਾਰਗ ਨਾਲ ਲੱਗਦੀ ਕਲੋਨੀ 'ਚ ਚੋਰਾਂ ਨੇ ਦੋ ਪਰਿਵਾਰਾਂ ਦੇ ਘਰ ਅਜਿਹੀ ਲੁੱਟ ਮਚਾਈ ਕਿ ਹਰ ਕੋਈ ਹੈਰਾਨ ਰਹਿ ਗਿਆ। ਹੈਰਾਨੀ ਵਾਲੀ ਗੱਲ ਤਾਂ ਇਹ ਰਹੀ ਕਿ ਚੋਰਾਂ ਨੂੰ ਪਤਾ ਸੀ ਕਿ ਦੋਵੇਂ ਪਰਿਵਾਰ ਕਿਸੇ ਵਿਆਹ ਸਮਾਗਮ ਤੇ ਗਏ ਨੇ ਤੇ ਉਸੇ ਸਮੇਂ ਅੰਦਰ ਉਹਨਾਂ ਨੇ ਚੋਰੀ ਦੀ ਘਟਨਾ ਨੂੰ ਅੰਜਾਮ ਵੀ ਦੇ ਦਿੱਤਾ। ਜਾਣਕਾਰੀ ਮੁਤਾਬਕ ਭਰਪੂਰ ਸਿੰਘ, ਹਰਪਾਲ ਸਿੰਘ ਅਤੇ ਗੁਰਪ੍ਰੀਤ ਸਿੰਘ ਸਰਹੰਦ ਵਿਖੇ ਇੱਕ ਵਿਆਹ 'ਚ ਸ਼ਾਮਲ ਹੋਣ ਗਏ ਸਨ ਤਾਂ ਚੋਰਾਂ ਨੇ ਭਰਪੂਰ ਸਿੰਘ ਦੇ ਘਰ ਦਾ ਮੇਨ ਗੇਟ ਦਾ ਤਾਲਾ ਤੋੜ ਕੇ ਅਲਮਾਰੀ 'ਚੋਂ ਢਾਈ ਤੋਲੇ ਸੋਨਾ, ਦਸ ਹਜ਼ਾਰ ਰੁਪਏ ਦੀ ਨਕਦੀ ਚੋਰੀ ਕਰ ਲਈ। ਇਸ ਤੋਂ ਬਾਅਦ ਚੋਰ ਹਰਪਾਲ ਸਿੰਘ ਦੇ ਘਰ ਵੜ ਗਏ। ਕਮਰਿਆਂ ਦੀ ਤਲਾਸ਼ੀ ਲਈ ਤਾਂ ਉਹਨਾਂ ਨੂੰ ਕੁਝ ਨਹੀਂ ਮਿਲਿਆ। ਇਸੇ ਦੌਰਾਨ ਹਰਪਾਲ ਸਿੰਘ ਦੀ ਲੜਕੀ ਜਸ਼ਨਜੋਤ ਕੌਰ ਟਿਊਸ਼ਨ ਤੋਂ ਸਾਢੇ ਤਿੰਨ ਵਜੇ ਵਾਪਸ ਆਈ ਤਾਂ ਉਸਨੇ ਚੋਰਾਂ ਨੂੰ ਦੇਖਿਆ ਤਾਂ ਉਸਨੇ ਤੁਰੰਤ ਮੋਬਾਈਲ ਰਾਹੀਂ ਆਪਣੇ ਪਿਤਾ ਨੂੰ ਸੂਚਿਤ ਕੀਤਾ, ਜਿਸ ਤੇ ਚੋਰ ਉੱਥੋਂ ਭੱਜ ਗਏ।
ਦੋ ਕੁ ਵਜੇ ਇੱਕ ਸੋਹਣ ਪੈਲਸ ਦੇ ਵਿੱਚ ਵਿਆਹ ਦੇ ਉੱਤੇ ਗਏ ਤੇ ਉੱਥੇ ਦੋ ਕੁ ਵਜੇ ਤੋਂ ਜਾ ਕੇ
ਜੀ। ਜੀ।
ਢਾਈ ਕੁ ਵਜੇ, ਤਿੰਨ ਤੋਂ ਯਾਨੀ ਢਾਈ ਤਿੰਨ ਆਰ ਚਾਰ ਕੁ ਦੇ ਵਿੱਚ ਵਿੱਚ ਅਸੀਂ ਉੱਥੇ ਹੀ ਤੇ ਆਏ। ਤਾਂ ਜਦ ਸਾਨੂੰ ਬੇਟੀ ਨੇ ਫੋਨ ਕਰਿਆ ਵੀ ਉੱਥੇ ਵੀ ਘਰਾਂ ਕੋਈ ਫਿਰ ਰਹੇ ਨੇ, ਵੀ ਤੁਸੀਂ ਆ ਜਾਓ ਜਲਦੀ। ਅਸੀਂ ਸੋਹਣ ਪੈਲਸ 'ਚੋਂ ਜਦੋਂ ਆਏ ਤਾਂ ਜਦ ਦੇਖਿਆ ਕਿ ਘਰਾਂ ਅਲਮਾਰੀਆਂ ਦੇ ਦਰਵਾਜ਼ੇ ਦਰਵੂਜੇ, ਮੇਨ ਗੇਟ ਦੇ ਜਿਹੜੇ ਦਰਵਾਜ਼ੇ ਤੇ ਉਹ ਟੁੱਟੇ ਪਏ ਤੇ ਤਾਂ ਸਾਰਾ ਜਾਣੀ ਕਾਫੀ ਜਾਣੀ ਸਾਡਾ ਉਹ ਨੁਕਸਾਨ ਕਰਕੇ ਕੁਛ ਨਕਦੀ ਸੀ, ਕੁਛ ਜਿਹੜੇ ਪਏ ਤੇ ਪੈਸੇ, ਕੁਛ ਸੋਨੇ ਦਾ ਜਿਹੜਾ ਸਮਾਨ ਉਹ ਕਰਕੇ ਲੈ ਗਏ ਨੇ।
Three thirty.
Three thirty. ਕਿੰਨੇ ਕੁ ਬੰਦੇ ਆਏ ਹੋਏ ਸੀ?
Only one. ਲੰਬਾ ਸੀਗਾ, ਥੋੜ੍ਹੀ ਥੋੜ੍ਹੀ ਦਾੜ੍ਹੀ ਸੀ ਉਹਦੇ, ਮਫਲਰ ਬੰਨਿਆ ਹੋਇਆ ਸਿਰ 'ਤੇ।
ਜੀ। ਅੱਛਾ, ਤੇ ਤੁਹਾਨੂੰ ਦੇਖ ਕੇ ਕੁਛ ਡਰਿਆ ਕਿ ਕੁਛ ਗੱਲਬਾਤ?
ਦੋ ਤੋਂ ਚਾਰ ਵਜੇ ਦੇ ਦਰਮਿਆਨ ਸੋਹਣ ਫਾਰਮ 'ਚ ਗਏ ਸੀਗੇ ਸ਼ਾਦੀ 'ਚ।
ਜੀ।
ਉਹ ਤੋਂ ਬਾਅਦ ਬੰਦੇ ਆਏ ਇੱਥੇ, ਤਿੰਨ ਕੁ ਵਜੇ ਦਾ ਕਰੀਬ ਟਾਈਮ ਹੋਣਾ। ਜਦੋਂ ਆ ਕੇ ਦੇਖਿਆ, ਇਹਨਾਂ ਦੀ ਬੇਟੀ ਨੇ ਦੂਸਰੇ ਘਰ 'ਚ ਰਹਿੰਦੀ ਸੀਗੀ, ਫੋਨ ਕੀਤਾ ਆਪਦੇ ਡੈਡੀ ਨੂੰ ਵੀ ਇੱਦਾਂ ਕਰਕੇ ਆਪਣੇ ਘਰ 'ਚ ਬੰਦੇ ਆ ਗਏ। ਜਦੋਂ ਆ ਕੇ ਦੇਖਿਆ, ਚੈੱਕ ਕੀਤਾ, ਬੈਕ ਸਾਈਡ ਦੇ ਤਾਲੇ ਤੋੜ ਕੇ, ਟੱਪ ਕੇ ਅੰਦਰ ਅਲਮਾਰੀ ਵਗੈਰਾ ਤੋੜ ਕੇ ਵਿੱਚੋਂ ਕਰੀਬ ਢਾਈ ਕੁ ਤੋਲੇ ਸੋਨਾ ਤੇ ਦਸ ਹਜ਼ਾਰ ਰੁਪਇਆ ਨਗਦੀ ਲੈ ਗਏ।
ਉੱਥੇ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਜਦੋਂ ਆਪਣੀ ਪਤਨੀ ਸਮੇਤ ਸਰਹੰਦ ਵਿਖੇ ਵਿਆਹ 'ਚ ਗਏ ਹੋਏ ਸਨ ਤਾਂ ਉਸ ਦੀ ਮਾਤਾ ਬਲਵੰਤ ਕੌਰ ਬਾਜ਼ਾਰ ਗਈ ਹੋਈ ਸੀ ਤੇ ਜਦੋਂ ਉਹ ਸ਼ਾਮ ਦੇ ਚਾਰ ਵਜੇ ਵਾਪਸ ਆਈ ਤਾਂ ਦੇਖਿਆ ਕਿ ਪੇਟੀ ਟੁੱਟੀ ਹੋਈ ਸੀ, ਜਿਸ ਤੋਂ ਤੀਹ ਹਜ਼ਾਰ ਦੀ ਨਕਦੀ, ਕਾਂਟੇ ਵਾਲੀਆਂ, ਅੰਗੂਠੀ ਅਤੇ ਬੱਚਿਆਂ ਦੇ ਚਾਰ ਚਾਂਦੀ ਦੇ ਕੰਗਣ ਗਾਇਬ ਸਨ।
ਅੱਜ ਤਕਰੀਬਨ ਜੀ ਤਿੰਨ ਵਜੇ ਦੇ ਟਾਈਮ ਦੇ ਨਾਲ ਜੀ ਅਸੀਂ ਮਤਲਬ ਮੈਰਿਜ 'ਤੇ ਗਏ ਹੋਏ ਸੀਗੇ, ਮੈਂ, ਮੇਰੀ ਮਿਸਿਸ ਅਤੇ ਮੇਰੀ ਮਦਰ ਸੀਗੇ, ਉਹ ਬਾਜ਼ਾਰ ਤੱਕ ਗਏ ਹੋਏ ਨੇ।
ਜੀ।
ਅਤੇ ਸਾਡੇ ਮਤਲਬ ਤਿੰਨ ਔਰ ਚਾਰ ਦੇ ਵਿੱਚ ਮਤਲਬ ਇੱਕ ਘੰਟੇ ਦੇ ਵਿੱਚ ਵਿੱਚ ਘਰ ਦੇ ਵਿੱਚ ਮਤਲਬ ਚੋਰੀ ਹੋ ਗਈ ਸਾਡੇ।
ਕਿਆ ਕੁਛ ਲੈ ਗਏ ਸੀ ਚੋਰ?
ਮੇਰੀ ਮਦਰ ਦਾ ਕੈਸ਼ ਸੀਗਾ ਜੀ।
ਕਿੰਨਾ ਕੈਸ਼ ਸੀ ਸਰ?
ਤੀਹ ਕੁ ਹਜ਼ਾਰ ਦੇ ਕਰੀਬ ਜੀ।
ਜੀ।
ਅਤੇ ਉਹਨਾਂ ਦੀ ਕਾਂਟੇ ਸੀਗੇ ਜੀ, ਬਾਲੀਆਂ, ਅਤੇ ਮੇਰੀ ਇੱਕ ਰਿੰਗ ਪਈ ਹੋਈ ਸੀਗੀ ਜੀ। ਬੱਚਿਆਂ ਦੇ ਦੋ ਚਾਰ ਪੀਸ ਉਹਦੇ ਸੀਗੇ ਜੀ ਕੰਗਣ ਬੱਚਿਆਂ ਦੇ ਜੀ, ਚਾਂਦੀ ਦੇ। ਸਰ ਕੁਛ ਨਹੀਂ ਪਤਾ ਲੱਗਿਆ ਜੀ, ਕਿਉਂਕਿ ਇੱਥੇ ਨੇੜੇ ਤੇੜੇ ਕਿਸੇ ਸੀ C T V camera ਹੈ ਨਹੀਂ, ਇਸ ਕਰਕੇ ਸਾਨੂੰ ਕੁਛ ਸ਼ੋਰ ਵੀ ਨਹੀਂ ਹੈ ਜੀ ਮਤਲਬ ਬੰਦੇ ਕਿਸ ਤਰ੍ਹਾਂ ਆਏ, ਕਿੱਦਾਂ ਫੜੇ ਅੰਦਰ। ਫੋਲਾ ਫਰੋਲੀ ਸਾਡੇ ਮੇਰੇ ਬ੍ਰਦਰ ਦੇ ਸਟੋਰ ਦੇ ਵਿੱਚ ਉਹਨਾਂ ਦੀ ਮੇਰੇ ਮਦਰ ਦੀ ਬ੍ਰਦਰ ਦੀ ਪੇਟੀ ਪਈ ਸੀ, ਉਹਨੂੰ ਤੋੜ ਕੇ ਬਾਰੀ ਨਾਲ ਤੋੜਿਆ ਹੋਇਆ ਜੀ। ਅਤੇ ਮੇਰੀ ਮਦਰ ਦਾ ਜਿਹੜਾ ਟਰੰਕ ਸੀਗਾ, ਉਹਦੇ ਕੱਪੜੇ ਫੋਲ ਫੂਲ ਕੇ ਬਾਹਰ ਸੁੱਟੇ ਹੋਏ ਸੀਗੇ ਅਤੇ ਵਿੱਚੋਂ ਉਹਨਾਂ ਦੇ ਕੈਸ਼ ਕੱਢ ਲਿੱਤਾ ਗਿਆ ਜੀ, ਅਤੇ ਵਿੱਚੋਂ ਉਹਨਾਂ ਦੇ ਜਿਹੜਾ ਵਾਲੀਆਂ ਪਈਆਂ ਸੀ ਉਹ ਕੱਢ ਲਈਆਂ ਜੀ।
ਜੀ।
ਇਹ ਵੀ ਸੇਮ ਉਹੀ ਆ, ਉਹਦੇ ਨਾਲ ਹੀ ਆ ਮੇਲ ਜੋਲ ਬਿਲਕੁਲ, ਦੋ ਤੇ ਚਾਰ ਦੇ ਵਿਚਕਾਰੇ ਹੋਇਆ।
ਜੀ।
ਇਹ ਵੀ ਸੋਹਣ ਫਾਰਮ 'ਚ ਹੀ ਵਿਆਹ ਗਏ ਸੀਗੇ। ਕਰੀਬ ਦੋ ਕੁ ਦੋ ਢਾਈ ਤੋਲੇ ਦਾ ਸੀਗਾ ਇਹਨਾਂ ਦਾ ਸਮਾਨ ਤੇ ਤੀਹ ਕੁ ਹਜ਼ਾਰ ਰੁਪਇਆ ਨਗਦ ਦੱਸ ਰਹੇ ਨੇ।
ਜੀ।
ਕੁਛ ਪੈਸੇ ਬਚ ਗਏ, ਉਹ ਅਲੱਗ ਰੱਖੇ ਸੀਗੇ ਪੇਟੀ 'ਚ, ਉਹ ਬਚਾਓ ਹੋ ਗਿਆ।
ਸੋਨੇ ਦੇ?
ਹਾਂ, ਗਹਿਣੇ ਵਰਾ ਇੱਕ ਮੁੰਦੀ,
ਜੀ।
ਬਾਲੀਆਂ ਦੀ ਜੋੜੀ ਇੱਕ, ਇੱਕ ਮੁੰਦੀ ਮਰਦਾਨਾ, ਤੇ ਕਰੀਬ ਤੀਹ ਕੁ ਹਜ਼ਾਰ ਰੁਪਇਆ ਦੱਸ ਰਹੇ ਨੇ, ਬਾਕੀ ਅਸੀਂ ਵੈਰੀਫਾਈ।
ਜੀ। ਜੀ।
ਦੋਏ ਬਿਲਕੁਲ ਪਹਿਲਾਂ ਇੱਥੇ ਹੋਈ ਆ ਜੀ, ਉਹ ਤੋਂ ਬਾਅਦ ਉੱਥੇ ਹੋਈ ਆ।
ਦੋ ਹੀ ਚੋਰੀਆਂ ਹੋਈਆਂ ਜੀ।
ਇਹ ਵੀ ਸੋਹਣ ਫਾਰਮ 'ਚ ਵਿਆਹ ਗਏ ਸੀਗੇ।
ਹੁਣ ਵੇਖਣਾ ਹੋਵੇਗਾ ਕਿ ਪੁਲਿਸ ਕਦੋਂ ਤੱਕ ਇਨ੍ਹਾਂ ਚੋਰਾਂ ਨੂੰ ਫੜ ਪਾਉਂਦੀ ਹੈ, ਪਰ ਹੁਣ ਸਾਡੇ ਘਰ ਵੀ ਸੁਰੱਖਿਅਤ ਨਹੀਂ ਰਹੇ। ਇਸ ਲਈ ਖੁਦ ਦੀ ਸਾਵਧਾਨੀ ਵਰਤੋ ਤੇ ਆਪਣੇ ਆਉਣ ਜਾਣ ਦੀ ਗੱਲ ਕਿਸੇ ਨਾਲ ਵੀ ਸਾਂਝੀ ਨਾ ਕਰੋ। Fatehgarh Sahib ਤੋਂ ਦੀਪਕ ਸੂਦ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿੰਨ ਨੌਂ ਨੌਂ ਅੱਠ ਅੱਠ ਤਿੰਨ ਨੌਂ ਨੌਂ ਅੱਠ ਅੱਠ।